ਫਤਿਹਗੜ੍ਹ ਚੂੜੀਆਂ ਤੋਂ ਮਜੀਠਾ ਰੋਡ ਉੱਪਰ ਪਿੰਡ ਭੋਮਾ ਵਡਾਲਾ ਵਿਖੇ ਸਥਿਤ ਬਾਬਾ ਰੋਡੇ ਸ਼ਾਹ ਦੀ ਦਰਗਾਹ, ਜਿੱਥੇ ਕਿ ਹਰ ਸਾਲ ਭਾਰੀ ਜੋੜ ਮੇਲਾ ਲੱਗਦਾ ਹੈ ਅਤੇ ਦੇਸਾਂ ਵਿਦੇਸਾਂ ਤੋਂ ਸ਼ਰਧਾਲੂ ਆਪਣੀਆਂ ਮਨੋਕਾਮਨਾ ਪੂਰੀਆਂ ਹੋਣ ਤੇ ਨਤਮਸਤਕ ਹੋਣ ਲਈ ਆਉਂਦੇ ਹਨ ਅਤੇ ਆਪਣੀਆਂ ਮਨੋਕਾਮਨਾ ਪੂਰੀਆਂ ਹੋਣ ਤੇ ਵੱਖ-ਵੱਖ ਬ੍ਰਾਂਡਾਂ ਅਤੇ ਘਰ ਦੀ ਕੱਢੀ ਦੇਸੀ ਸ਼ਰਾਬ ਦਾ ਚੜਾਵਾ ਚੜਾਉਂਦੇ ਹਨ ਅਤੇ ਮੇਲੇ ਵਿੱਚ ਆਏ ਹੋਏ ਲੋਕਾਂ ਨੂੰ ਸ਼ਰਾਬ ਦਾ ਪ੍ਰਸਾਦ ਵਰਤਾਇਆ ਜਾਂਦਾ ਹੈ ਅਤੇ ਲੋਕ ਸ਼ਰਾਬ ਦਾ ਪ੍ਰਸਾਦ ਪੀ ਕੇ ਵੱਖਰੇ ਰੰਗ ਵਿੱਚ ਦਿਖਾਈ ਦਿੰਦੇ ਹਨ ਅਤੇ ਆਪਣੀ ਮਸਤੀ ਵਿੱਚ ਭੰਗੜੇ ਪਾ ਕੇ ਬਾਬੇ ਰੋਡੇ ਸ਼ਾਹ ਦੇ ਨਾਅਰੇ ਲਗਾਉਂਦੇ ਹਨ। ਇਸ ਮੇਲੇ ਲਈ ਲੋਕਾਂ ਨੂੰ ਬੇਸਬਰੀ ਨਾਲ ਉਡੀਕ ਰਹਿੰਦੀ ਹੈ ਅਤੇ ਇਹ ਸ਼ਰਾਬ ਪੀਣ ਦੇ ਸ਼ੌਕੀਨਾਂ ਲਈ ਇਹ ਮੇਲਾ ਪੰਜਾਬ ਦੇ ਬਾਕੀ ਸਾਰੇ ਮੇਲਿਆਂ ਨਾਲੋਂ ਖਾਸ ਅਤੇ ਵੱਖਰਾ ਹੁੰਦਾ ਹੈ। ਇਸ ਮੇਲੇ ਨੂੰ ਲੈ ਕੇ ਵੀਰਾਂ ਵਿੱਚ ਵੱਡਾ ਉਤਸ਼ਾਹ ਹੁੰਦਾ ਹੈ ਤੇ ਉੱਥੇ ਹੀ ਬੀਬੀਆਂ ਵੀ ਆਪਣੀਆਂ ਮਨੋਕਾਮਨਾ ਪੂਰੀਆਂ ਹੋਣ ਤੇ ਬਾਬਾ ਜੀ ਦੇ ਦਰ ਤੇ ਨਤਮਸਤਕ ਹੋ ਕੇ ਆਸ਼ੀਰਵਾਦ ਪ੍ਰਾਪਤ ਕਰਦੀਆਂ ਹਨ। ਇੱਥੇ ਦੱਸਣਯੋਗ ਬਣਦਾ ਕਿ ਸਾਡਾ ਚੈਨਲ ਆਲ ਪੰਜਾਬ ਨਿਊਜ਼ ਕਿਸੇ ਵੀ ਨਸ਼ੇ ਨੂੰ ਪ੍ਰਮੋਟ ਨਹੀਂ ਕਰਦਾ, ਪਰ ਫਿਰ ਵੀ ਸਾਡੇ ਵੱਲੋਂ ਆਪਣਾ ਫਰਜ਼ ਸਮਝਦੇ ਹੋਏ ਅਨੋਖੀ ਆਸਥਾ ਦੀਆਂ ਤਸਵੀਰਾਂ ਦਿਖਾਉਣਾ ਆਪਣਾ ਫਰਜ਼ ਸਮਝਿਆ ਹੈ। ਆਓ ਗੱਲ ਕਰਦੇ ਹਾਂ ਇੱਥੇ ਆਏ ਹੋਏ ਸ਼ਰਧਾਲੂਆਂ ਅਤੇ ਪ੍ਰਬੰਧਕਾਂ ਨਾਲ ਕਿ ਉਹ ਇਸ ਸੰਬੰਧੀ ਕੀ ਕਹਿਣਾ ਚਾਹੁੰਦੇ ਹਨ। Bureau report, all Punjab news.
ਬਾਬਾ ਰੋਡਾ ਜੀ ਦੇ ਆਏ ਆ, ਮੱਥਾ ਟੇਕਣ ਆਏ ਆ, ਬੜੀ ਸ਼ਰਧਾ ਭਾਵਨਾ ਨਾਲ ਆਏ ਆ। ਇੱਥੇ ਜਿਹੜਾ ਵੀ ਕੋਈ ਆਉਂਦਾ, ਉਹਦੀ ਸ਼ਰਧਾ ਭਾਵਨਾ ਪੂਰੀ ਹੁੰਦੀ ਆ ਜੀ। ਜਿਹੜੇ ਆਓ, ਮੱਥਾ ਟੇਕੋ, ਮਹਾਰਾਜ ਦੇ ਘਰੇ ਹਜ਼ੂਰੀ ਭਰੋ ਜੀ। ਬਹੁਤ ਬਹੁਤ ਮਿਹਰ ਕਿਰਪਾ ਕਰਦਾ ਮਹਾਰਾਜ ਜੀ। ਆਪਾਂ ਪ੍ਰਸ਼ਾਦ ਆਪ ਚੜਾਉਂਦੇ ਆ ਸਾਰੇ। ਅਸੀਂ ਅੰਮ੍ਰਿਤਸਰ ਤੋਂ ਆਏ ਆ ਜੀ, ਵਰਪਾਲ ਪਿੰਡ ਆ। ਬਹੁਤ ਬਹੁਤ ਚੜ੍ਹਦੀ ਕਲਾ ਜੀ। ਜਿੱਥੇ ਕੋਈ ਆਉਂਦਾ ਵਾ, ਆਪਣਾ ਚੜ੍ਹਦੀ ਕਲਾ ਦੇ ਹਿਸਾਬ ਨਾਲ ਵਾ ਜੀ। ਆਓ, ਆਪਣੇ ਗੁਰੂ ਘਰ ਵਾਲਿਓ, ਮੱਥਾ ਟੇਕੋ ਆਣ ਕੇ ਮਹਾਰਾਜ।
ਬਾਬੇ ਰੋਡੇ ਦਾ ਜੋ ਕਿ ਮੇਲਾ ਚੱਲਦਾ ਹੈ, ਹਰ ਸਾਲ ਦੀ ਤਰ੍ਹਾਂ ਇੱਦਾਂ ਬਹੁਤ ਵਧੀਆ ਮਨਾਇਆ ਜਾਂਦਾ ਹੈ, ਜੋ ਕਿ ਭਾਰੀ ਸੰਗਤ ਦੇ ਨਾਲ, ਜੋ ਵੀ ਕਾਫੀ ਰੌਣਕਾਂ ਦੇ ਨਾਲ ਲੋਕਾਂ ਦੀ ਮਨੋਕਾਮਨਾ ਪੂਰੀਆਂ ਹੁੰਦੀਆਂ, ਲੋਕ ਦੂਰੋਂ ਦੂਰੋਂ ਸ਼ਰਾਬ ਲੈ ਕੇ ਆਉਂਦੇ ਨੇ। ਸੋ ਬਹੁਤ ਵਧੀਆ ਮੇਲਾ ਮਨਾਇਆ ਜਾਂਦਾ, ਇੱਦਾਂ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ ਹੈ। ਬਹੁਤ ਵਧੀਆ, ਖੂਬ ਲੋਕ ਆਨੰਦ ਮਾਣਦੇ। ਕਰੋ ਬਾਬੇ ਰੋਡੇ ਦਾ।
ਬਾਬਾ ਰੋਡਾ ਜੀ ਦੀ ਜਗ੍ਹਾ ਤੇ ਹਰ ਇੱਕ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਕੁਦਰਤੀ ਹੁਣ ਸਾਨੂੰ ਸੇਵਾ ਮਿਲੀ। ਅਸੀਂ ਅਮਰੀਕਾ ਤੋਂ ਹਰ ਸਾਲ ਆਉਂਦੇ ਆ ਇੱਥੇ ਮੇਲੇ ਮੇਲਾ ਕਰਾਉਣ ਵਾਸਤੇ। ਬਾਕੀ ਸਾਰਿਆਂ ਦੀਆਂ ਮੁਰਾਦਾਂ ਪੂਰੀਆਂ।
ਬਾਬਾ ਰੋਡਾ ਜੀ, ਜਿਨ੍ਹਾਂ ਦਾ ਪਿੰਡ ਧਵਾਣ ਦਮੋਦਰ, ਜਿਨ੍ਹਾਂ ਨੇ ਭੋਮੇ ਦੀ ਧਰਤੀ ਨੂੰ ਆਣ ਕੇ ਭਾਗ ਲਾਏ, ਜਿੱਥੇ ਅੱਜ ਬਹੁਤ ਭਾਰੀ ਮੇਲਾ ਲੱਗਦਾ ਹੈ। ਇਸ ਮੇਲੇ ਵਿੱਚ ਦਾਰੂ ਦਾ, ਸ਼ਰਾਬ ਦਾ ਪ੍ਰਸ਼ਾਦ ਵਰਤਾਇਆ ਜਾਂਦਾ ਹੈ ਤੇ ਚੜਾਇਆ ਜਾਂਦਾ ਹੈ। ਬਾਬਾ ਜੀ ਬਹੁਤ ਭਗਤੀ ਵਾਲੇ ਸਨ। ਜਿਹੜੀ ਵੀ ਗੱਲ ਉਹ ਮੂੰਹ ਕਹਿੰਦੇ ਸਨ, ਪੂਰੀ ਹੋ ਜਾਂਦੀ ਸੀ। ਹੋਰ ਬਾਬਾ ਜੀ ਨੇ ਜਿਨ੍ਹਾਂ ਨੂੰ ਵੀ ਪੁੱਤਾਂ ਦੇ ਵਰ ਦਿੱਤੇ, ਉਹਨਾਂ ਦੇ ਘਰ ਮ- ਮਹਾਰਾਜ ਨੇ ਪੁੱਤਰ ਉਹਨਾਂ ਦੇ
ਬਾਬੇ ਰੋਡੇ ਦੇ ਮੇਲੇ ਦੇ ਡੀਐਸਪੀ ਸਾਹਿਬ ਮਜੀਠਾ ਤੇ ਐਸਐਚਓ ਮਜੀਠਾ ਵੱਲੋਂ ਪੂਰੇ ਪ੍ਰਬੰਧ ਕੀਤੇ ਗਏ ਨੇ। ਕੋਈ ਵਿਘਨ ਨਹੀਂ ਪਿਆ, ਟ੍ਰੈਫਿਕ ਚੱਲ ਰਹੀ ਆ, ਮੇਲਾ ਬਹੁਤ ਵਧੀਆ ਚੱਲ ਰਿਹਾ ਸ਼ਾਂਤਪੂਰਵਕ।
ਮੈਂ ਗੁਰਮੇਜ ਸਿੰਘ ਪਟਵਾਰੀ। ਅੱਜ ਸਵਾਲ ਬਾਬਾ ਰੋਡਾ ਜੀ ਦੇ ਮੇਰੇ ਕੋਲ ਬਾਰੇ ਸਥਾਨ ਵਿੱਚ ਅੱਜ ਸਾਲਾਨਾ ਮੇਲਾ ਚੱਲ ਰਿਹਾ ਹੈ। ਇਹ ਮੇਲਾ ਦੋ ਦਿਨ ਚੱਲਦਾ। ਇਸ ਉੱਤੇ ਜੋ ਕਿ ਲੋਕਾਂ ਦੀ ਮਨੋਕਾਮਨਾ ਪੂਰੀਆਂ ਉਹ ਬਾਬਾ ਦੇ ਸਥਾਨ ਨੂੰ ਮਸਤਕ ਹੋਣ ਵਾਸਤੇ ਆਉਂਦੇ ਹਨ। ਲੱਖਾਂ ਸ਼ਰਧਾਲੂ ਇੱਥੇ ਮੱਥਾ ਟੇਕਣ ਆਉਂਦੇ ਆ। ਇਹ ਮੇਲਾ ਹਰ ਸਾਲ।
ਧੰਨ ਧੰਨ ਬਾਬਾ ਰੋਡਾ ਸਰਕਾਰ ਦੇ ਦਾ ਮੇਲਾ ਹਰ ਸਾਲ ਦੀ ਤਰ੍ਹਾਂ ਸਭ ਦੁਨੀਆ, ਸਭ ਸੰਗਤਾਂ ਹੁੰਮ ਹੁਮਾ ਕੇ ਬਾਹਰ ਦੇ ਦੇਸ਼ਾਂ ਵਿਦੇਸ਼ਾਂ ਤੋਂ ਲੋਕੀ ਪਹੁੰਚਦੇ ਨੇ ਜੀ। ਜਿਨ੍ਹਾਂ ਨੂੰ ਰੱਬ ਪੁੱਤਰ ਦਿੰਦਾ ਆ, ਨੋਵਾਂ ਦਿੰਦਾ ਹੈ, ਕੁਛ ਨੂੰ ਰੋਟੀ ਰਿਜ਼ਕ ਤੋਂ ਰੁਜ਼ਗਾਰ ਦਿੰਦਾ ਹੈ। ਬਾਬਾ ਰੋਡਾ ਜੀ ਦੇ ਦਰ ਤੇ ਮੀਟ, ਸ਼ਰਾਬ, ਸਭ ਧਨ ਦੌਲਤਾਂ ਦੇ ਨਾਲ ਬਾਬਾ ਜੀ ਦੇ ਲੰਗਰ ਲੱਗਦੇ ਹਨ। ਸਭ ਸੰਗਤਾਂ ਬਾਹਰ ਦੇ ਦੇਸ਼ਾਂ ਵਿਦੇਸ਼ਾਂ ਤੋਂ ਪਹੁੰਚਦੀਆਂ ਹਨ ਔਰ ਬਾਬਾ ਜੀ ਦੇ ਦਰ ਤੇ ਪਹੁੰਚ ਕੇ ਬਾਬਾ ਰੋਡਾ ਜੀ ਤੋਂ ਮੁਰਾਦਾਂ ਪਾਉਂਦੀਆਂ ਹਨ। ਇਹ ਕਰੋ ਬਾਬਾ ਰੋਡਾ ਜੀ ਦਾ।
ਓ ਸਾਚੇ ਦਰਬਾਰ ਕੀ।